ਜੀ। ਸਾਰੇ ਝੂਲੇ ਵਗੈਰਾ, ਸਾਰੇ ਦੁਕਾਨਦਾਰੀ, ਸਾਰਾ ਕੁਝ ਇਹ ਲੈਂਦਾ ਜੀ। ਲਾਈਟ ਵਗੈਰਾ, ਸਾਰੀ ਡੈਕੋਰੇਸ਼ਨ, ਸਾਰੀ ਰੋਡ ਬਾਹਰ ਤੱਕ, ਇਹ ਸਾਰੀ ਗਰਾਊਂਡ ਦੀ ਜਿਹੜੀ ਰੋਡ ਮੈਂ ਕਰਦਾ ਜੀ।
ਠੀਕ ਹੈ, ਠੀਕ ਹੈ ਜੀ। MLA ਸਾਹਿਬ ਕੀ ਆਂਦੇ ਆ ਹੁਣ?
ਮੇਰੇ ਕੋਲ 10 ਲੱਖ ਰੁਪਇਆ ਮੰਗਿਆ ਇਹਨੇ ਬੰਦੇ ਨੇ, 10 ਲੱਖ ਰੁਪਇਆ ਮੰਗਿਆ ਔਰ ਮੈਨੂੰ 8 ਦਿਨ ਹੋ ਗਏ ਟੋਰਚਰ, ਮੈਂ ਸਾਰਾ ਕੁਝ ਭੱਜਿਆ ਨੱਟਿਆ, ਕਿਸੇ ਨੇ ਮੇਰੀ ਸੁਣਵਾਈ ਨਹੀਂ ਕੀਤੀ।
10 ਲੱਖ ਰੁਪਏ।
ਮੈਨੂੰ ਗਾਲੀ ਗਾਲੀ ਕੋ ਮੈਂ ਗਿਆ 3 ਲੱਖ ਰੁਪਇਆ ਦਫ਼ਤਰ ਲੈ ਕੇ, ਇਹਨੇ ਮੈਨੂੰ ਜਲੀਲ ਕੀਤੇ ਦੀ ਰਿਕਾਰਡਿੰਗ ਕਢਾ ਦਿਓ ਜਾ ਕੇ। ਭੱਜੋ ਕਹਿੰਦਾ ਸਾਰੇ ਚੋਰ ਠੱਗ ਭੱਜੋ, ਕਹਿੰਦਾ ਮੈਂ ਲੱਗਣ ਨਹੀਂ ਦੇਣੀਆਂ।
ਬਾਈ ਤੋਂ ਪਹਿਲਾਂ ਪਹਿਲਾਂ ਵਾਲੇ MLA ਪਾਰਟੀਆਂ ਦੇ ਵੀ ਲੈਂਦੇ ਰਹੇ।
ਕਿਸੇ ਨੇ ਤੰਗ ਨਹੀਂ ਕੀਤਾ ਤੇ 70 ਮੇਰੀ 55 56 ਸਾਲ ਦੀ ਉਮਰ ਹੋਈ ਜੀ, ਇੱਥੇ ਕਿਸੇ ਨੇ ਨਹੀਂ ਕਿਸੇ ਨੇ ਤੰਗ ਕੀਤਾ।
50 ਸਾਲ ਹੋ ਗਏ ਇੱਥੇ ਮੇਲਾ ਲੱਗਦੇ ਨੂੰ, 100 ਸਾਲ ਪਹਿਲਾਂ ਦੀਆਂ ਦੁਕਾਨਾਂ ਲੱਗਦੀਆਂ, ਜੇ ਤਾਂ ਅੱਜ ਲੱਗੀਆਂ ਹੁਣ ਫਿਰ ਤਾਂ ਗੱਲ ਵੱਖਰੀ ਆ। ਜਦੋਂ ਵੀਰ ਜੀ ਦੁਕਾਨ ਖੋਲ੍ਹਦੇ ਆ ਉਦੋਂ ਹੀ ਬੰਦ, ਜਦੋਂ ਮਾੜੀ ਜਿਹੀ ਹੁਣ ਖੋਲੀ ਆ, ਹੁਣ ਹੀ ਆਣਾ ਤੇ ਪ੍ਰਸਾਦਾਂ ਬਿਲਕੁਲ ਬੰਦ।
ਤੁਸੀਂ ਆਪ ਦੇਖੋ,
ਵੀਰ ਜੀ, ਗੱਡੀਆਂ ਆਉਂਦੀਆਂ ਨੇਗੀਆਂ, ਚੱਕ ਲਓ ਦੁਕਾਨਾਂ, ਬੰਦ ਕਰ ਦਿਓ ਜੀ ਦੁਕਾਨਾਂ। 8 ਦਿਨ ਹੋ ਗਏ, ਰੋਜ਼ ਦਾ ਕੰਮ ਇਹੀ ਹੈ ਵੀਰੇ।
ਜੋ ਤੁਸੀਂ ਇਹ ਦੇਖੋ, IAS ਅਫਸਰ, ਨਗਰ ਨਿਗਮ ਦਾ ਕਮਿਸ਼ਨਰ ਖੌਫ 'ਚ ਹੈ, ਜੁਆਇੰਟ ਕਮਿਸ਼ਨਰ ਨੀਰਜ ਜੈਨ ਖੌਫ 'ਚ ਹੈ, ਸੁਪਰਡੈਂਟ ਖੌਫ 'ਚ ਹੈ। ਮੈਂ ਤਾਂ ਇੱਕ ਛੋਟਾ ਜਿਹਾ ਫੋਰ ਕਲਾਸ ਦਾ ਮੁਲਾਜ਼ਮ ਹੈ, ਮੈਨੂੰ ਮਜਬੂਰਨ ਕੀਤਾ ਗਿਆ ਹੈ। ਮੈਂ ਆਤਮ ਹੱਤਿਆ ਕਰਨ ਨੂੰ ਤਿਆਰ ਸੀ ਹੋ ਗਿਆ।
ਤੁਸੀਂ ਕੱਲ ਆਤਮ ਹੱਤਿਆ ਕਰਨ ਤੱਕ ਵੀ ਪਹੁੰਚ ਗਏ ਪਾਇਆ ਉੱਪਰ।
ਤੇਲ ਮੈਂ ਪਾਇਆ ਜੀ, ਵੀਡੀਓ ਰੱਖੀ, ਹਾਂ, ਲੋਕਾਂ ਨੇ ਫੜਿਆ ਮੈਨੂੰ।
ਲੋਕਾਂ ਨੇ ਫੜਿਆ।
ਆ ਕੇ ਧੱਕਾ ਕਰਦੇ ਆ, ਆ ਕੇ ਕਹਿੰਦੇ ਸੋਟੀਆਂ ਮਾਰਦੇ, ਮੁੜ ਕੇ ਤਰਪਾਲਾਂ ਲਾਉਣੀਆਂ ਪੈਂਦੀਆਂ, ਪਰੇਸ਼ਾਨ ਹੋ ਗਏ ਭਾਜੀ ਅਸੀਂ।
ਰਾਮਲੀਲਾ ਹੁੰਦੀ ਹੈ ਇੱਥੇ ਜੀ, ਕੱਲ ਡੋਲੇ ਤੱਕ ਰੁਕ ਗਿਆ ਸਾਰਾ ਦਰੇਸੀ ਬੰਦ ਸੀ, ਸਾਰੀਆਂ ਲਾਈਟਾਂ ਬੰਦ ਹੋਈਆਂ ਇੱਥੇ।
ਇਹ ਕੋਈ ਠੇਕਾ ਲੈ ਕੇ ਗਲਤ ਕੰਮ ਕਰ ਰਹੇ ਸੀ।
ਕੋਈ ਗਲਤ ਕੰਮ ਦੱਸੋ ਕੀ ਹੈ ਇੱਥੇ ਮੇਲੇ 'ਚ? ਇੱਥੇ ਕਿਹੜਾ ਕੋਈ ਸਾਰੇ ਨੰਗੇ ਨਚਾਨੇ ਔਰ ਜਿਹੜਾ ਮੇਲਾ ਗਲਤ ਹੈ ਇਹ?
ਦੱਸੋ ਇਹ ਕੰਮ ਹੈ MLA ਦੇ? ਅਨਪੜ੍ਹ MLA, ਪਤਾ ਸਤਾ ਹੈ ਨਹੀਂ ਕਿ ਉਹਨੂੰ ਕਿੱਦਾਂ ਕੀ ਗੱਲ ਕਰਨੀ ਕੀ ਨਹੀਂ ਕਰਨੀ। ਜੇ ਐਸਾ ਹੁੰਦਾ ਆਂਦਾ ਮੇਲਾ ਚਲਵਾਉਂਦਾ, ਇੰਨੇ ਸਾਲ ਤੋਂ ਚੱਲਦਾ ਆ ਰਿਹਾ ਮੇਲਾ।
दशहरा करके आए थे और सब ऐसे ही बैठे, ना तो मेला सही से चल रहा है, ना दुकान लग रही है हमारी, और पर्ची के भी इतना इतना महंगाई हो गया तो कहाँ से कर सकते। कमेटी वाले आ रहे हैं, वही परेशान कर रहे हैं।
ਕੌਣ ਤੰਗ ਕਰਦਾ ਹੈ?
ਕਮੇਟੀ ਆਂਦੀ ਹੈ, ਉਹੀ ਤੰਗ ਕਰਦੀ ਬਸ।
ਠੇਕੇਦਾਰ ਤੰਗ ਕਰਦਾ ਹੈ?
ਠੇਕੇਦਾਰ ਨਹੀਂ ਕਰਦਾ ਤੰਗ।
ਅੱਛਾ।
ਹਾਂ, ਉਹ ਕਮੇਟੀ ਤੰਗ ਕਰਦੀ, ਬੰਦ ਕਰੋ, ਬੰਦ ਕਰੋ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਇਸ ਵਕਤ ਅਸੀਂ ਲੁਧਿਆਣੇ ਆ ਤੇ ਲੁਧਿਆਣੇ ਦਰੇਸੀ ਗਰਾਊਂਡ ਆ, ਜਿੱਥੇ ਹਰ ਸਾਲ ਦੁਸਹਿਰੇ ਦਾ ਮੇਲਾ ਜਾਂ ਕਹਿ ਲਈਏ ਤਿਉਹਾਰ ਬੜੇ ਉਤਸਵ ਨਾਲ ਮਨਾਇਆ ਜਾਂਦਾ ਹੈ। ਵੱਡੀ ਗਿਣਤੀ ਵਿੱਚ ਲੋਕ ਇੱਥੇ ਇਕੱਤਰ ਹੁੰਦੇ ਆ। ਪਰ ਇਸ ਵਾਰ ਇੱਥੇ ਇੱਕ ਮਾਮਲਾ ਸਾਹਮਣੇ ਆਇਆ, ਬੀਤੇ ਰਾਤ ਵੀਡੀਓ ਵਾਇਰਲ ਹੁੰਦੀ ਹੈ ਕਿ ਇੱਕ ਵਿਅਕਤੀ ਵੱਲੋਂ ਕਾਫੀ ਧਮਕੀਆਂ ਦਿੱਤੀਆਂ ਜਾਂਦੀਆਂ ਤੇ ਉਹਨੇ ਇਹ ਵੀ ਕਿਹਾ ਜਾਂਦਾ ਕਿ ਪਰੇਸ਼ਾਨ ਕੀਤਾ ਜਾ ਰਿਹਾ ਤੇ ਸੱਤਾਧਾਰੀ ਧਿਰ ਦੇ MLA ਵੱਲੋਂ ਕੀਤਾ ਜਾ ਰਿਹਾ। ਕੀ ਵਜ੍ਹਾ ਹੈ, ਕਿਉਂ ਪਰੇਸ਼ਾਨ ਕੀਤਾ ਜਾ ਰਿਹਾ? ਗੱਲਬਾਤ ਕਰਦੇ ਹਾਂ, ਵੀਰ ਸਾਡੇ ਨਾਲ ਨੇ। ਕੀ ਮਾਮਲਾ ਜੀ? ਰਾਤ ਬੜੀ ਚਰਚਾ ਚ ਆਈ ਤੁਹਾਡੀਆਂ ਵੀਡੀਓ, ਬੜਾ ਚਰਚਾ ਚ ਆਇਆ ਮਾਮਲਾ। ਕੀ ਮਾਮਲਾ ਕੀ ਅਸਲ?
ਪਹਿਲਾਂ ਤਾਂ ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜੀ, ਤੁਸੀਂ ਤੁਹਾਡੇ ਮਤ ਤੁਸੀਂ ਮੇਰੀ ਆਵਾਜ਼ ਲੈਣ ਆਏ ਹੋ। ਤੇ ਮਤਲਬ ਇਹ ਹੈ, ਇਹ ਸਿਰਫ ਰੇਹੜੀ ਫੜੀਆਂ ਦਾ ਮਸਲਾ ਨਹੀਂ ਹੈਗਾ, ਮਸਲਾ ਸਿਰਫ ਪੈਸੇ ਦਾ ਹੈ।
ਕੀ ਪੈਸੇ ਦਾ ਮਸਲਾ ਜੀ? ਸ਼ੁਰੂ ਸਾਰੀ ਗੱਲ।
ਸ਼ੁਰੂ 22 ਤੋਂ ਜ਼ਿਆਦਾ ਇਹ ਆਇਆ, ਸਾਡੇ ਏਰੀਏ ਦਾ MLA ਬਣਿਆ।
ਕੌਣ?
ਪੱਪੀ ਪ੍ਰੈਸ਼ਰ ਜੀ।
ਠੀਕ ਹੈ।
ਉਸ ਬੰਦੇ ਨੇ 22 ਤੋਂ ਲਾ ਕੇ ਅੱਜ ਤੱਕ ਤੰਗ ਕਰਦਾ ਆ ਰਿਹਾ। 22 ਚ ਵੀ ਉਹਨੇ ਤੰਗ ਕੀਤਾ ਸੀਗਾ ਅਜੇਪਾਲ, ਉਹ ਵੀ ਸਮਾਜ ਦਾ ਸੀਗਾ ਮੇਰੇ, ਉਹਨੂੰ ਬੜਾ ਟੌਰਚਰ ਕੀਤਾ। ਠੀਕ ਹੈ ਜੀ। ਉਹਨੇ ਕਿਸੇ ਦੇ ਨਾਲ ਦੇ ਬਰਾਬਰ ਨੇ ਉਹਨੂੰ ਪੈਸੇ ਦੇ ਦਿੱਤੇ, ਚੁੱਪ ਹੋ ਗਿਆ। 23 ਚ ਵੀ ਇਹ ਮੇਲਾ ਲੱਗਿਆ, 23 ਚ ਪੈਸੇ ਲੈ ਲਏ, ਚੁੱਪ ਹੋ ਗਿਆ। ਠੀਕ ਹੈ ਜੀ। ਉਸ ਤੋਂ ਬਾਅਦ 24 ਚ ਫੇਰ ਮੇਰੀ ਪਰਚੀ, ਕੁਦਰਤੀ ਪਰਚੀ ਸਿਸਟਮ ਹੋ ਗਿਆ, ਮੇਰੀ ਪਰਚੀ ਨਿਕਲ ਗਈ। ਉਹ ਕੁਦਰਤੀ ਹੀ ਇਹਨੇ ਕੀ ਕੀਤਾ, ਟੈਂਕੀ ਸੀਗਾ ਇਹਦਾ ਬੰਦਾ ਔਰ ਦੀਪਕ ਮਾਖਨ ਸੀਗਾ ਇਹਦਾ ਬੰਦਾ, ਇਹਦਾ ਹਿੱਸਾ ਸੀਗਾ। ਉਦੋਂ ਨਹੀਂ ਇਹਨੂੰ ਧਿਆਨ ਆਇਆ ਫੜੀਆਂ ਦਾ, ਰੇੜੀਆਂ ਦਾ, ਉਦੋਂ ਕਿੱਥੇ ਸੀਗਾ ਇਹ? ਠੀਕ ਹੈ ਜੀ। ਤੇ ਐਤਕੀ ਫੇਰ ਮੇਰੇ ਕੋਲ ਪਰਚੀ ਨਿਕਲ ਗਈ ਮੇਰੀ ਗੁੜੀਆ ਦੇ ਨਾਂ ਤੇ। ਤੇ ਮੈਂ ਸੈਟਿੰਗ ਕਰਦਾ ਇਹਨਾਂ ਸਰ ਦੇ ਦੁਕਾਨਾਂ ਮੇਲੇ ਨਾਲ ਆਉਂਦੀਆਂ, ਮੇਲੇ ਤੋਂ ਬਾਅਦ ਚਲੇ ਜਾਂਦੀ ਉਹ ਵੀ। ਜਦ ਤੱਕ ਮੰਨ ਲਓ 20 ਦਿਨ ਦਾ ਸਾਡਾ ਮੇਲਾ ਹੈਗਾ, 20 ਦਿਨ ਦੇ ਵਿੱਚ ਵਿੱਚ ਫੜੀਆਂ ਉੱਡ ਜਾਂਦੀਆਂ। ਜੇ ਫੜੀਆਂ ਨਹੀਂ ਲੱਗਣਗੀਆਂ, ਮੇਲਾ ਕਾਹਦਾ ਜੀ? ਹਿੰਦੂਆਂ ਦਾ ਸਭ ਤੋਂ ਵੱਡਾ ਤਿਉਹਾਰ ਹੈ। ਮੇਰੇ ਕੋਲ 10 ਲੱਖ ਰੁਪਇਆ ਮੰਗਿਆ ਇਹਨੇ ਬੰਦੇ ਨੇ।
10 ਲੱਖ ਰੁਪਏ?
10 ਲੱਖ ਰੁਪਇਆ ਮੰਗਿਆ ਔਰ ਮੈਨੂੰ 8 ਦਿਨ ਹੋ ਗਏ ਟੌਰਚਰ, ਮੈਂ ਸਾਰਾ ਕੁਝ ਭੱਜਿਆ ਨੱਠਿਆ, ਕਿਸੇ ਨੇ ਮੇਰੀ ਸੁਣਵਾਈ ਨਹੀਂ ਕੀਤੀ। ਇੱਥੇ ਤੱਕ ਮੇਰੇ ਸਮਾਜ ਦਾ ਦਲਿਤ ਵਿਕਾਸ ਦਾ ਚੇਅਰਮੈਨ ਹੈ ਵਿਜੇ ਦਾਨਵ, ਉਹ ਕੋਲ ਵੀ ਗਿਆ, ਉਹਦੀ ਵੀ ਨਹੀਂ ਮੰਨੀ। ਉਹ ਵੀ ਕਹਿੰਦਾ ਪੈਸੇ ਮੰਗਦਾ, ਪੈਸੇ ਦੇਣੇ ਪੈਣੇ ਬਈ। ਅਸ਼ਵਨੀ ਸੋਤਾ ਜੀ ਹੋ ਗਿਆ, ਉਹਨੇ ਕਿਹਾ ਪੈਸੇ ਦੇਣੇ ਪੈਣੇ ਭਰਾਵਾ, ਜਿੱਦਾਂ ਮਰਜ਼ੀ। ਮੈਂ ਕਿਹਾ ਮੇਰੀ 2-3 ਲੱਖ ਰੁਪਏ ਚ ਕਰਾ ਦੋ, ਗੱਲ ਕਰੂੰਗਾ, ਪਰ ਮੇਰੀ ਨਹੀਂ ਮੰਨੀ। ਲਾਸਟ ਮੈਨੂੰ ਕੋਈ ਬੰਦਾ ਲੈ ਗਿਆ, ਉਹ ਕਹਿੰਦਾ ਸ਼ੌਕੀ ਦੀ ਧੌਣ ਚ ਸਰੀਆ ਨਾ ਜਿਹੜਾ ਉਹ ਕੱਢਣਾ। ਉਹ ਦਿੱਕਤ ਕਿੱਥੋਂ ਆਈ ਹੈ? ਦਿੱਕਤ ਸਟਾਰਟਿੰਗ ਇਹ ਆਈ ਹੈ, ਸਾਡਾ ਦਲਿਤ ਵਿਕਾਸ ਬੋਰਡ ਦਾ ਵਿਜੇ ਦਾਨਵ ਜੀ ਹੈਗੇ ਆ, ਮੈਂ ਤਾਂ ਸਮਾਜ ਦਾ ਮੰਤਰੀ ਹੈ, ਮੈਂ ਉਹਦੇ ਕੋਲ ਮੈਂ ਉਦਘਾਟਨ ਕਰਾ ਬੈਠਾ, ਮੇਰੀ ਕਿਸਮਤ ਮਾੜੀ ਸਮਝ ਲਓ, ਹੁਣ ਮੈਂ ਕਿਹਦੇ ਕੋਲ ਜਾਊਂਗਾ? ਉਹ ਕਾਰਨ ਸਾਰਾ ਕੰਮ ਮਸਲਾ ਆ ਰਿਹਾ, ਕਿਉਂਕਿ ਇਹਦੇ ਵਿਚੋਲੇ, ਇਹਦੇ ਬੰਦੇ ਮੈਨੂੰ ਆ ਕਹਿ ਰਹੇ, ਤੂੰ ਆ ਕਿਹੜਾ ਕੰਮ ਕਰ ਲਿਆ, ਤੂੰ ਇਹਨਾਂ ਨੂੰ ਬੁਲਾ ਲੈਂਦਾ। ਮੈਂ ਕਿਹਾ ਯਾਰ ਮੇਰੇ ਸਮਾਜ ਦਾ ਬੰਦਾ ਮੈਨੂੰ ਅਗਲਾ ਕਹਿ ਰਿਹਾ, ਇਹ ਤਾਂ ਮੇਰੇ ਕੋਲ ਪੈਸੇ ਮੰਗ ਰਿਹਾ, ਮੈਂ ਇਹਨੂੰ ਕਿਉਂ ਬੁਲਾਊਂਗਾ? ਠੀਕ ਹੈ ਜੀ। ਆਹ ਕਾਰਨ।
ਕਾਹਦਾ ਮੂਰਤ ਕਰਵਾ ਲਿਆ ਉਹਨਾਂ ਤੋਂ?
ਮੇਲੇ ਦਾ ਰਿਬਨ ਕਟਾਈ ਜੀ, ਮੇਲੇ ਓਪਨਿੰਗ ਕਰਾਈ ਸੀ।
ਅੱਛਾ, ਇਹ ਮੇਲੇ ਦਾ ਠੇਕਾ ਕਿਹੜੀ ਕਿਹੜੀ ਚੀਜ਼ ਦਾ ਹੁੰਦਾ? ਮਤਲਬ ਕੋਈ ਠੇਕਾ ਹੁੰਦਾ ਇੱਥੇ?
ਝੂਲਿਆਂ ਦਾ ਜੀ, ਸਾਰੇ ਝੂਲੇ ਵਗੈਰਾ, ਸਾਰੇ ਦੁਕਾਨਦਾਰੀ, ਸਾਰਾ ਕੁਝ ਇਹ ਲੈਂਦਾ ਜੀ ਮੈਂ।
ਸਾਰਾ ਕੁਝ ਇਹ ਉਹਦੇ ਵਿੱਚ ਇਹ ਤੁਸੀਂ ਠੇਕਾ
ਸਾਰਾ ਕੁਝ ਮੇਰਾ। ਉਹਦੇ ਚ ਹਾਂਜੀ, ਲਾਈਟ ਵਗੈਰਾ ਸਾਰੀ, ਡੈਕੋਰੇਸ਼ਨ ਸਾਰੀ, ਰੋਡ ਬਾਹਰ ਤੱਕ, ਇਹ ਸਾਰੀ ਗਰਾਊਂਡ ਦੀ ਜਿਹੜੀ ਰੋਡ ਮੈਂ ਕਰਦਾ ਜੀ।
ਤੁਸੀਂ ਕਰਦੇ?
ਹਾਂਜੀ।
ਮਤਲਬ ਇਹ ਇੱਕ ਮਿੰਟ ਜੀ, MLA ਸਾਹਿਬ ਕੀ ਆਂਦੇ ਆ ਹੁਣ?
ਉਹਨਾਂ ਨੇ ਤੁਸੀਂ ਦੇਖ ਹੀ ਲਿਆ ਜੀ, ਪੈਸੇ ਮੰਗ ਰਹੇ 10 ਲੱਖ ਰੁਪਈਆ। ਮੈਨੂੰ ਗਾਲੀ ਗਾਲੀ ਕੋ ਮੈਂ ਗਿਆ 3 ਲੱਖ ਰੁਪਈਆ ਦਫ਼ਤਰ ਲੈ ਕੇ, ਇਹਨੇ ਮੈਨੂੰ ਜਲੀਲ ਕੀਤੇ ਦੀ ਰਿਕਾਰਡਿੰਗ ਲਾ ਲਓ ਜਾ ਕੇ। ਭਾਜੋ ਕਹਿੰਦਾ ਸਾਰੇ ਠੋ ਚੋਰ ਠੱਗ, ਭਾਜੋ ਕਹਿੰਦਾ ਮੈਂ ਲੱਗਣ ਨਹੀਂ ਦੇਣੀਆਂ। ਇਦਾਂ ਮੇਰੇ ਨਾਲ ਬਦਤਮੀਜ਼ੀ ਕੀਤੀ, ਮੇਰੇ ਅਪਸ਼ਬਦ ਬੋਲੇ ਇਸਨੇ। ਹਾਂਜੀ। ਫਿਰ ਮੈਂ ਦੁਖੀ ਹੋ ਕੇ ਜਦ ਸਾਰੇ ਹੱਥ ਖੜੇ ਕਰਦੇ, ਫਿਰ ਨਗਰ ਨਿਗਮ ਕਮਿਸ਼ਨਰ ਕੋਲ ਵੀ ਗਿਆ, ਉਹ ਵੀ ਹੱਥ ਖੜੇ ਕਰ ਗਿਆ। ਫਿਰ ਜੁਆਇੰਟ ਕਮਿਸ਼ਨਰ ਕੋਲ ਵੀ ਗਿਆ, ਉਹਦੇ ਕੋਲ ਵੀ, ਉਹਨੇ ਵੀ ਹੱਥ ਖੜੇ ਕਰਤੇ ਵੀ ਉਹਨੂੰ ਮਿਲ ਲਓ। ਫਿਰ ਪਰਸੋਂ ਰਾਤ ਵੀ 11:30 ਤੇ ਪੁਲਿਸ ਬੜਾਈ ਰੱਖੀ, ਬੰਦ ਕਰਤੀ ਦੁਕਾਨਾਂ। ਦੱਸੋ।
ਇਹਦਾ ਠੇਕਾ ਦਿੰਦਾ ਕੌਣ ਇਹਦਾ ਠੇਕਾ ਜੀ?
ਇਹ ਬ੍ਰਾਹਮਣ ਕਮੇਟੀ ਵਾਲੇ ਦਿੰਦੇ ਆ ਜੀ।
ਰਾਮਲੀਲਾ ਕਮੇਟੀ ਵਾਲੇ?
ਹਾਂਜੀ।
ਕਿਸ ਤਰੀਕੇ, ਕੀ ਢੰਗ ਆ ਉਹਨਾਂ ਦਾ ਦੇਣ ਦਾ?
ਉਹਨਾਂ ਢੰਗ ਜੀ ਬੁਲਾ ਕੇ ਇੱਕ ਫਾਰਮ ਕੱਢਦੇ ਆ। ਉਹ ਫਾਰਮ ਦੇ ਉੱਪਰ ਜਿਹੜੀ ਡਿਮਾਂਡ ਆ ਪੂਰੀ ਕਰ ਦਿੰਦੇ ਸੀ। ਉਹ ਫਿਰ ਜਿਹੜੇ ਬੋਲੀ ਦਊਗਾ। ਐਤਕੀ ਉਹਨਾਂ ਨੇ ਇੱਕ ਸਿਸਟਮ ਕੀਤਾ, ਪਰਚੀ ਸਿਸਟਮ।
ਠੀਕ ਹੈ।
ਪਰਚੀ ਉਹ ਮੇਰੀ ਗੁੜੀਆ ਨਿਕਲ ਗਈ, ਮੇਰੀ ਗੁੜੀਆ ਨਾਲ ਗੁੜੀਆ ਨਿਕਲ ਗਈ।
ਤੁਹਾਡੀ ਪਰਚੀ ਨਿਕਲ ਆਈ। ਤੁਸੀਂ ਠੇਕਾ ਲੈ ਲਿਆ ਤੇ ਤੁਸੀਂ ਇੱਥੇ ਜਿਹੜੀਆਂ ਦੁਕਾਨਾਂ ਲੱਗਣੀਆਂ, ਫੜੀਆਂ ਲੱਗਣੀਆਂ, ਉਹਨਾਂ ਨੇ ਤੁਹਾਡੇ ਤੋਂ ਮਨਜ਼ੂਰੀ ਲੈਣੀ?
ਅਸੀਂ ਲੈ ਦੇਣਾ ਸਾਰਾ ਸਾਰਾ ਸਿਸਟਮ।
ਉਹ ਉਹਨਾਂ ਨੇ ਦੇਣੀ?
ਹਾਂ।
ਮਤਲਬ ਉਹ ਚੋਂ ਇਹ ਕਹਿੰਦੇ ਆ ਵੀ ਜਿਹੜੀ ਹੁਣ ਉੱਥੋਂ ਕਮਾਈ ਆਉਣੀ ਹੈ ਜਿਹੜੀ ਤੁਹਾਨੂੰ 10 ਲੱਖ।
10 ਲੱਖ, ਹਾਂਜੀ। ਇਸ ਬੰਦੇ ਨੂੰ ਖੂਨ ਲੱਗ ਗਿਆ ਮੂੰਹ ਨੂੰ। ਹੁਣ ਜਿਸ ਬੰਦੇ ਨੂੰ ਖੂਨ ਲੱਗ ਗਿਆ ਹੋਵੇ ਖੂਨ, ਉਹ ਮੰਗੂਗਾ ਹੀ ਉਹ। ਹੁਣ ਵੇਖੋ, ਦੇਖੋ, ਇੱਕ MLA, ਅਨਪੜ੍ਹ MLA ਹੈ, ਉਹਦੀ ਲਾਈਨ ਵਿੱਚ ਦੇਖੋ, ਉਹ ਆਪਣੇ ਆਪ ਸਫਾਈ ਦੇ ਰਿਹਾ ਵੀ ਇੱਕ 4 ਕਲਾਸ, 4 ਕਲਾਸ ਮੈਨੂੰ ਦੱਸੋ, ਮੇਰੇ ਤੇ ਉਹ ਕਰ ਰਿਹਾ 4 ਕਲਾਸ ਵੀ ਮੈਂ ਮਾਨ ਹਾਲੇ ਦਾ ਦਾਅਵਾ ਕਰੇ, ਮੈਂ ਦਿੱਲੀ ਤੱਕ ਜਾਊਂਗਾ। ਹਾਂ, ਮੈਂ ਤਾਂ ਕੱਲ ਤਾਂ ਸਾਰੀ ਦੁਕਾਨਾਂ ਦੇਖੋ, ਗਰੀਬ ਆਦਮੀ ਮੌਕਾ ਦੇਖੋ ਤੁਸੀਂ ਆ ਕੇ, ਫੜੀਆਂ ਬੈਠੇ ਵਿਚਾਰੀ ਗਰੀਬ ਲੇਡੀਜ਼, ਤੁਸੀਂ ਵੀਡੀਓ ਦੇਖੀ ਵੀ ਹੋਗੀ ਆ।
ਕੱਲ 25-30 ਲੱਖ ਰੁਪਏ ਦਾ ਨੁਕਸਾਨ ਹੋਇਆ ਕੱਲ।
ਦੇਖੋ, ਉਹਨਾਂ ਤੋਂ ਮੈਂ ਪੈਸੇ ਲਊਂਗਾ। ਉਹ ਹਰ ਸਾਲ ਆਉਂਦੇ ਆ, ਜੋ ਪੈਸੇ ਮੰਗਦੇ ਆ ਦੇ ਦਿੰਦੇ ਆ ਵਿਚਾਰੇ ਮੇਲੇ ਕਰਕੇ। ਇਹ ਇਕੱਲਾ ਆਹੀ ਮੇਲਾ ਨਹੀਂ ਆ, ਦੁਨੀਆ 'ਚ ਮੇਲੇ ਲੱਗਦੇ ਆ ਰੇ, ਦੁਕਾਨਾਂ ਤੋਂ ਬਿਨਾ ਮੇਲਾ ਹੀ ਨਹੀਂ ਚੱਲਦਾ।
ਉਹ ਕੀ ਕਹਿੰਦੇ, ਮੈਂ ਗਰੀਬ ਵੀ ਇਹਨਾਂ ਰੇਹੜੀਆਂ ਤੋਂ ਪੈਸੇ ਲੈਣ ਨਹੀਂ ਦੇਣੇ ਕਹਿੰਦੇ?
ਹਾਂਜੀ, ਬੰਦ ਹੀ ਕਰਵਾ ਰਹੇ ਜੀ ਉਹ।
ਅੱਛਾ।
ਉਹ ਤਾਂ ਹੀ ਨਹੀਂ ਆਇਆ, ਸਾਹਮਣੇ ਆਵੇ ਸੱਚਾ, ਮੇਰੇ ਸਾਹਮਣੇ ਆਵੇ।
ਹੂੰ
ਮੈਂ ਚੈਲੰਜ ਦਿੰਦਾ, ਮੈਂ ਚੈਲੰਜ ਕਰ ਰਿਹਾ ਮੀਡੀਆ ਤੋਂ, ਜੇ ਨਾ ਸੱਚਾ ਆਵੇ।
ਹੂੰ
ਲੋਕਾਂ ਦੇ ਕਬਜ਼ੇ ਕਰਵਾ ਰਿਹਾ ਹੈ।
ਹੂੰ
ਇੱਕ ਸੁਨਿਆਰਾ ਵਿਚਾਰਾ ਬਿੱਟੂ, ਇਹਦੇ ਮਹੱਲੇ ਦਾ ਗੁਆਂਢੀ, ਉਹਦੇ ਧੱਕਾ ਨਾਲ ਚਵਾ ਉਹ ਕਰ ਲਿਆ।
ਹੂੰ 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 ਹੂੰ
ਇੱਦਾਂ ਦੇ ਕੰਮ MLA ਦੇ? ਦੱਸੋ, ਇਹਦੇ ਸਾਹਮਣੇ ਹੈਗਾ, ਹੋਰ ਤੇ ਕਰ ਲਿਆ।
ਉਹ ਤਾਂ ਕਹਿੰਦੇ ਅਸੀਂ ਇਮਾਨਦਾਰ ਹਾਂ, ਕੱਟਣੇ ਮਾਂ।
ਇਹ ਮਾਂ ਮੇਰੇ ਸਾਹਮਣੇ ਆਵੇ, ਲੋਕੀ ਪਤਾ ਹੀ ਲੋਕਾਂ ਨੂੰ ਕਿੱਦਾਂ ਦੇ ਕੰਮ ਕਰਦੇ
ਹੂੰ ਹੂੰ ਹੂੰ
ਇਮਾਨਦਾਰ ਸੀ ਖੜਦਾ ਆ ਕੇ ਨਾਲ,
ਆ।
ਹਾਂਜੀ।
ਆਖੜਾ
ਇਮਾਨਦਾਰ ਸੀ ਖੜਦੇ ਨਾਲ ਆ ਕੇ।
ਹੂੰ
ਨਾਲੇ ਜਿਹੜੀ ਇਹ ਕਹਿਣਾ ਪੋਲਿਟਿਕਸ, ਕੋਈ ਪੋਲਿਟਿਕਸ ਪਾਲਟਿਕਸ ਨਹੀਂ ਹੈ।
ਹੂੰ
ਅਸੀਂ ਇੱਕ ਗਰੀਬ ਆਦਮੀ ਹਾਂ, ਮੈਂ ਵੋਟਰ ਇੱਥੇ ਦਾ ਰਹਿਣ ਵਾਲਾ, ਜੰਮਿਆ ਪਲਿਆ।
ਹੂੰ ਹੂੰ
ਹਾਂਜੀ, ਅਸੀਂ ਇਹਨੂੰ ਵੋਟਾਂ ਬਣਾ ਕੇ ਜਿਤਾਇਆ, ਇਹੀ ਗਲਤੀ ਕੀਤੀ ਜਿਹੜੀ ਅੱਜ ਗਲਤੀ ਅਸੀਂ ਭੁਗਤ ਰਹੇ ਹਾਂ।
ਹੂੰ ਨਹੀਂ, ਸਰਕਾਰ ਤਾਂ ਕਹਿੰਦੀ ਆਮ ਇਮਾਨਦਾਰ ਲੋਕਾਂ ਦੀ ਸਰਕਾਰ ਹੈ ਇਹ ਪੂਰੀ।
ਕਾਹਦੀ ਇਮਾਨਦਾਰੀ? ਇਮਾਨਦਾਰੀ ਹੈ?
ਇਮਾਨਦਾਰ ਸਰਕਾਰ ਆ ਸਾਰੀ ਇਹ।
ਹੂੰ
ਮੰਨ ਲਓ ਕੇਜਰੀਵਾਲ ਇਮਾਨਦਾਰ ਹੋ ਗਿਆ, ਭਗਵੰਤ ਮਾਨ ਹੈ, ਉਹਨੂੰ ਨਹੀਂ ਵਿਚਾਰੇ ਨੂੰ ਪਤਾ।
ਹੂੰ ਹੂੰ
ਜਿਹੜੇ ਆ ਚੋਰ ਚੱਕੇ ਹੈਗੇ ਆ, ਇਹੀ ਆ ਕੱਲਾ ਕੰਮਾਂ।
ਹੂੰ ਹੂੰ
ਬਾਕੀ ਬੱਗਾ ਜੀ ਵੀ ਤਾਂ ਹੈਗੇ ਆ, ਹੋਰ ਵੀ ਤਾਂ ਹੈਗੇ MLA, ਕੋਈ ਐਸੀ ਗੱਲ ਨਹੀਂ ਹੈ, ਕਿਸੇ ਗਰੀਬ ਨੂੰ ਤੰਗ ਨਹੀਂ ਕਰ ਰਹੇ।
ਹੂੰ 2022 ਤੋਂ ਪਹਿਲਾਂ ਪਹਿਲਾਂ ਵਾਲੇ MLA ਪਾਰਟੀਆਂ ਦੇ ਵੀ ਲੈਂਦੇ ਰਹੇ।
ਕਿਸੇ ਨੇ ਤੰਗ ਨਹੀਂ ਕੀਤਾ ਤੇ 70, ਮੇਰੀ 55 56 ਸਾਲ ਦੀ ਉਮਰ ਹੋਈ ਜੀ, ਇੱਥੇ ਕਿਸੇ ਨੇ ਨਹੀਂ ਕਿਸੇ ਨੇ ਤੰਗ ਕੀਤਾ, ਕਿਸੇ ਨੇ ਕਿਹਾ ਹੀ ਨਹੀਂਗਾ।
ਹੂੰ ਹੂੰ ਹੂੰ
ਮੇਲਾ ਹਿੰਦੂਆਂ ਦਾ ਮੇਲਾ ਬਸ, ਕਿਸੇ ਨੇ ਅੱਜ ਤੱਕ ਨਹੀਂ ਤੰਗ ਕੀਤਾ।
ਹੂੰ
ਬੱਗਾ ਜੀ ਵੀ ਰਹੇ ਹੈ, ਬਾਂਡੇ ਵੀ ਰਹੇ ਹੈ, ਡਾਵਰ ਸਾਹਿਬ ਵੀ ਰਹੇ ਹੈ, ਇਹ ਆਪਣਾ ਬੀਜੇਪੀ ਦਾ ਬੇਦੀ ਵੀ ਰਹੇ ਹੈ, ਕਦੀ ਨਹੀਂ ਉਹਨਾਂ ਨੇ ਇਹ ਕੰਮ ਕੀਤਾ, ਬੜਾ ਸਾਥ ਦਿੱਤਾ।
ਹੂੰ ਹੂੰ ਹੂੰ
ਹਾਂ,
ਹਾਂਜੀ, ਪਹਿਲੀ ਵਾਰੀ ਆਈ ਹੈ।
ਪਹਿਲੀ ਵਾਰੀ ਦਿੱਕਤ ਆਈ ਸਰ।
ਜਿਆਦਾ ਇਹ ਪੱਪੀ ਆਇਆ ਜੀ MLA ਦਾਦਾ ਆ ਠੇਕੇਦਾਰ ਭਰਾ।
ਮੈਂ ਕੀਤਾ ਜੀ 89 ਤੋਂ ਲੈ ਕੇ 2002 ਤੋਂ ਲੈ ਕੇ ਤੱਕ ਠੇਕਾ ਮੈਂ ਕੀਤਾ। ਸਭ ਤੋਂ ਪਹਿਲਾਂ ਜਿਸ ਕਮੇਟੀ ਸਟਾਰਟ ਹੋਈ ਹੈ।
ਠੀਕ ਹੈ।
ਠੇਕਾ ਲੈਣ ਮੈਂ ਹੀ ਚਾਲੂ ਕੀਤੀ ਸੀ ਉਰੇ।
ਠੀਕ ਹੈ ਜੀ।
ਤੇ ਮੇਰੇ ਟਾਈਮ ਵੀ ਕਿਸੇ ਨੇ ਅੱਜ ਤੱਕ ਨਾ ਕੋਈ ਕਾਰਪੋਰੇਸ਼ਨ ਤੱਕ ਕਦੀ ਤੰਗ ਕੀਤਾ, ਨਾ ਕਿਸੇ MLA, ਨਾ ਕਿਸੇ ਕੌਂਸਲਰ ਨੇ। ਇੱਕ ਵਾਰੀ ਕੌਂਸਲਰ ਨੇ ਲੱਤ ਲੜਾਈ ਸੀ, ਕੌਂਸਲਰ ਨੂੰ ਪੁੱਠੇ ਪੈਰੀ ਭਜਾਇਆ ਸੀ ਅਸੀਂ।
ਠੀਕ ਹੈ।
ਸੰਨ 93 94 ਦੀ ਗੱਲ ਹੈ ਇਹ।
ਠੀਕ ਹੈ ਜੀ।
ਉਸ ਵੇਲੇ ਕੌਂਸਲਰ ਵੀ ਸਾਥੀ ਇਹਦੇ ਹੀ ਸਾਥੀ ਹੈ ਸਰਦਾਰ ਨੂੰ ਜਾ, ਉਹਦੇ ਨਾਲ ਹੀ ਫਿਰਦਾ ਹਰ ਟਾਈਮ।
ਠੀਕ ਹੈ।
ਇਹ ਵੀ ਹੁਣ ਦੋਨਾਂ ਦੀ ਉਸ ਦੋਨਾਂ ਦੀ ਮਿਲੀ ਭਗਤ ਨਾਲ ਹੀ ਸਾਰਾ ਕੰਮ ਹੋ ਰਿਹਾ ਜੋ ਹੋ ਰਿਹਾ।
ਇਹ ਕੋਈ ਠੇਕਾ ਲੈ ਕੇ ਗਲਤ ਕੰਮ ਕਰ ਰਹੇ ਸੀ?
ਕੋਈ ਗਲਤ ਕੰਮ ਦੱਸੋ ਕੀ ਹੈ ਇੱਥੇ ਮੇਲੇ 'ਚ? ਇੱਥੇ ਕਿਹੜਾ ਕੋਈ ਸਾਰੇ ਨੰਗੇ ਨਚਾਨੇ ਔਰ ਜਿਹੜਾ ਮੇਲਾ ਗਲਤ ਹੈ ਇਹ? ਬਾਕੀ ਸ਼ਹਿਰ 'ਚ ਮੇਲੇ ਲੱਗੇ ਆ, ਬਾਕੀ ਮੇਲੇ ਜਾ ਕੇ ਦੇਖੋ, ਬਾਹਰ ਉੱਥੇ ਦੁਕਾਨਾਂ ਲੱਗੀਆਂ, ਸੜਕਾਂ ਤੇ ਵੀ ਲੱਗੀਆਂ, ਬਾਹਰ ਵੀ ਲੱਗੀਆਂ ਹੋਈਆਂ।
ਇਹ ਲੁੱਟ ਕਰ ਰਹੇ ਸੀ ਗਰੀਬਾਂ ਦੀ?
ਕਾਹਦੀ ਲੁੱਟ? ਕੋਈ ਲੁੱਟ ਖੋਹ ਨਹੀਂ ਹੈਗੀ ਕਿਸੇ ਗਰੀਬ ਨਾਲ ਵੀ। ਬੜਾ ਸ਼ਾਂਤੀਪੂਰਨ ਮੇਲਾ ਚੱਲ ਰਿਹਾ ਸੀਗਾ ਇਹ।
ਰਾਤ ਫਿਰ ਮਾਮਲਾ ਕਿਉਂ ਭਖ ਗਿਆ ਰਾਤ ਇੰਨਾ ਜ਼ਿਆਦਾ?
ਪੱਕ ਗਿਆ ਇਹ ਹੈ, ਪਰਸੋਂ ਕਮਿਸ਼ਨਰ ਸਾਹਿਬ ਨੇ ਹੱਥ ਖੜੇ ਕਰਤੇ ਜੀ, ਜੁਆਇੰਟ ਕਮਿਸ਼ਨਰ ਹੱਥ ਖੜੇ ਕਰਤੇ, ਦਾਨ ਸਾਹਿਬ ਨੇ ਹੱਥ ਖੜੇ ਕਰਤੇ। ਫਿਰ ਇਹਦੇ ਕੋਲ ਵੀ ਗਿਆ ਸੀ, ਇਹਨੇ ਵੀ ਹੱਥ ਮਤਲਬ ਕਿ ਗਾਲਾਂ ਕੱਢ ਕੇ ਮੈਨੂੰ ਜਲੀਲ ਕਰ। ਮੈਂ 3 ਲੱਖ ਰੁਪਇਆ ਲੈ ਗਿਆ ਸੀਗਾ ਇਹਦੇ ਦਫ਼ਤਰ। 1:30 ਵਜੇ ਕਹਿੰਦਾ 1:30 ਵਜੇ ਆਈਓ, ਚੱਲ ਜਾਓ। ਸਾਨੂੰ ਜਲੀਲ ਕਰਕੇ ਕੱਢਿਆ ਗਿਆ।
ਠੀਕ ਹੈ।
ਮੈਂ ਸੀ, ਮੇਰੇ ਨਾਲ ਹੋਰ ਸੀ ਤਿੰਨ ਚਾਰ ਜਣੇ, ਮੇਰੇ ਨਾਲ ਪਾਰਟਨਰ ਵੀ ਸੀਗਾ ਇੱਕ ਵਿੱਕੀ।
ਠੀਕ ਹੈ।
ਕਿਉਂਕਿ ਦੂਜੇ ਤਾਂ ਵਿਚਾਰੇ ਆਣਗੇ ਡਰਦੇ ਮਾਰੇ। ਇਹਨਾਂ ਨੇ ਐਸਾ ਖੌਫ ਪਾਇਆ ਹੋਇਆ ਜੋ ਤੁਸੀਂ ਇਹ ਦੇਖੋ, ਆਈਐਸ ਅਫਸਰ, ਨਗਰ ਨਿਗਮ ਦਾ ਕਮਿਸ਼ਨਰ ਖੌਫ 'ਚ ਹੈ, ਜੁਆਇੰਟ ਕਮਿਸ਼ਨਰ ਨੀਰਜ ਜੈਨ ਖੌਫ 'ਚ ਹੈ, ਸੁਪਰਡੈਂਟ ਖੌਫ 'ਚ ਹੈ। ਮੈਂ ਤਾਂ ਇੱਕ ਛੋਟਾ ਜਿਹਾ ਫੋਰ ਕਲਾਸ ਦਾ ਮੁਲਾਜ਼ਮ ਹੈ, ਮੇਰੇ ਨਾਲ ਕੀ ਧੱਕਾ? ਇਹ ਕਿਸਾਨ ਕਿਉਂ ਆਤਮ ਹੱਤਿਆ ਕਰ ਰਹੇ? ਕਿ ਇਹਨਾਂ ਨਲਾਇਕੀ ਨੇ ਜਿਹੜੇ MLA ਨਲਾਇਕੀ ਪੈਸੇ ਲੈਂਦੇ ਆ। ਔਰ ਮੈਨੂੰ ਵੀ ਇਹ ਮਜਬੂਰ ਕੀਤਾ। ਕੱਲ ਮੈਂ ਦਾਨ ਸਾਹਿਬ ਕੋਲ ਬੈਠਾ ਸੀਗਾ, 4 ਵਜੇ ਦਾ ਇਹਨੇ ਟਾਈਮ ਦਿੱਤਾ ਦਾਨ ਸਾਹਿਬ ਨੂੰ ਵੀ 4 ਵਜੇ ਮੈਂ ਗੱਲ ਕਰਾਂਗਾ। 4 ਵਜੇ ਤੋਂ ਬਾਅਦ ਇਸ ਬੰਦੇ ਨੇ, ਮੈਂ ਉਸ ਕੋਲ ਬੈਠਾ ਰਿਹਾ ਦਫ਼ਤਰ, 4 ਵਜੇ ਤੋਂ ਬਾਅਦ ਇਹਨੇ ਫੋਨ ਚੱਕਣੇ ਬੰਦ ਕਰਤੇ, ਫੋਨ ਹੀ ਨਹੀਂ ਕੀਤੇ। 6 ਵਜੇ ਮੈਨੂੰ ਫੋਨ ਆਇਆ ਰੇਹੜੀ ਫੜੀਆਂ ਵਾਲਿਆਂ ਦਾ ਮੇਲੇ ਦਾ ਵੀ ਇੱਥੇ ਪੁਲਿਸ ਆ ਗਈ ਹੈ ਔਰ ਕਮੇਟੀ ਆ ਰਹੀ ਹੈ ਵੀ ਉਹ ਤੁਹਾਡੇ ਤੇ ਪਰਚੇ ਪਾਊਗੀ ਔਰ ਸਾਰਾ ਸਮਾਨ ਲੈ ਕੇ ਤੁਹਾਡੇ ਚੱਕ ਲੂਗੇ। ਫਿਰ ਮੈਂ ਉੱਥੋਂ ਮੈਂ ਕਿਹਾ ਜਾਨ ਸਾਹਿਬ, ਮੈਂ ਜੈ ਰਾਮ ਜੀ ਕੀ, ਮੈਂ ਚੱਲਾਂ ਬਸ। ਮੈਂ ਉੱਥੋਂ ਪਰੇਸ਼ਾਨ ਹੋ ਕੇ ਆਇਆ ਸੀਗਾ ਜੀ। ਮੈਂ ਆ ਕੇ ਫਿਰ ਆਪਣਾ ਕੰਮ ਸਾਰੇ ਸਮਝਾਏ, ਉਹ ਸਾਰੀ ਲੇਬਰ ਇਕੱਠੀ ਹੋ ਗਈ, ਸਾਰਾ ਮੁਲਾਜ਼ਮ। ਮੈਂ ਫਿਰ ਮੈਨੂੰ ਮਜਬੂਰਨ ਕੀਤਾ ਗਿਆ, ਮੈਂ ਆਤਮ ਹੱਤਿਆ ਕਰਨ ਨੂੰ ਤਿਆਰ ਸੀ ਹੋ ਗਿਆ।
ਕੱਲ ਆਤਮ ਹੱਤਿਆ ਕਰਨ ਤੱਕ ਵੀ ਪਹੁੰਚ
ਤੇਲ ਮੈਂ ਪਾਇਆ ਜੀ ਫੂੜੀ ਰੱਖੀ, ਹਾਂ।
ਲੋਕਾਂ ਨੇ ਫੜਿਆ।
ਲੋਕਾਂ ਨੇ ਫੜਿਆ ਮੈਨੂੰ। ਹਾਂਜੀ, ਮੈਂ ਕੀ ਕਰੂੰਗਾ? ਮੈਂ
ਮਤਲਬ ਪਰੇਸ਼ਾਨ ਇੱਥੋਂ ਤੱਕ ਕਰ ਦਿੱਤਾ ਕਿ ਤੁਸੀਂ ਆਪਣੀ ਜਾਨ ਤੱਕ ਵੀ।
ਇੰਨਾ ਟੌਰਚਰ ਕੀਤਾ, ਮੈਨੂੰ ਅਪਸ਼ਬਦ ਬੋਲੇ ਸਰਕਾਰ ਨੇ, ਇਹਨੇ ਆਪਣੇ ਘਰ ਬੁਲਾ ਕੇ ਰਿਕਾਰਡਿੰਗ ਲਾ ਲਓ ਇਹਦੀ, ਰਿਕਾਰਡਿੰਗ ਲਾਓ, ਗਾਲਾਂ ਕੱਢੀਆਂ ਤੁਸੀਂ, ਭੱਜੋ, ਕਹਿੰਦਾ ਜਲੀਲ ਕੀਤਾ ਬੜਾ, ਮੇਰੇ ਅਪਸ਼ਬਦ ਬੋਲੇ ਨੇ। ਹਾਂਜੀ, ਔਰ ਮੈਂ ਇੱਥੇ ਤੱਕ ਨਹੀਂ ਰੁਕੂੰਗਾ। ਮੈਂ ਤਾਂ ਦੇਖੋ ਲੁੱਟ ਗਿਆ, ਮਰਿਆ ਪਿਆ। ਮੇਰਾ ਕੱਲ ਦਾ ਘੱਟੋ ਘੱਟ ਨੁਕਸਾਨ ਹੋਇਆ, 8 ਦਿਨ ਹੋ ਗਏ ਨੁਕਸਾਨ ਹੋ ਰਿਹਾ ਮੇਰਾ। ਮੈਂ ਤਾਂ ਦਿੱਲੀ ਤੱਕ ਜਾਊਂਗਾ, ਨਹੀਂ ਤਾਂ ਮੈਂ ਕੱਲ ਡੀਸੀ ਸਾਰੇ ਲੈ ਕੇ ਡੀਸੀ ਆਫਿਸ ਜਾ ਕੇ ਮੈਂ ਜਾ ਕੇ ਆਤਮ ਹੱਤਿਆ ਕਰਵਾਊਂਗਾ, ਇਹਦਾ ਪੁੱਤਰ ਲੈ ਕੇ ਜਾਊਂਗਾ ਮੈਂ ਕੱਲ। ਕੱਲ 12 ਵਜੇ, ਅੱਜ ਦੇ 11 ਵਜੇ ਦਾ ਟਾਈਮ ਸੀਗਾ, ਅੱਜ ਤੱਕ ਕੋਈ ਨਹੀਂ ਆਇਆ। ਸਾਨੂੰ ਕਹਿੰਦਾ 11 ਵਜੇ ਤੱਕ ਬੁਲਾਵਾਂਗੇ ਤੁਹਾਨੂੰ, ਨਹੀਂ ਆਏ।
ਅਸੀਂ ਤਾਂ ਬੈਠੇ ਆ।
ਮਤਲਬ ਜਿਹੜੇ ਚਲੋ ਤੁਸੀਂ ਠੇਕਾ ਲਿਆ ਉਹ ਗੱਲ ਵੱਖਰੀ ਹੈ, ਪਰ ਜਿਹੜੇ ਲੋਕਾਂ ਨੇ ਤੁਹਾਨੂੰ ਚਲੋ ਕੁਝ ਪੈਸੇ ਭਰ ਕੇ ਆਪਦੇ ਕੰਮ ਧੰਦੇ ਚਲਾਉਣੇ ਸੀ, ਉਹ ਵੀ ਸਾਰੇ ਠੱਪ ਹੋਏ ਪਏ ਆ।
ਠੱਪ ਸਾਰਾ ਬੰਦ ਪਿਆ। ਗਰੀਬ ਆਦਮੀ ਵਿਚਾਰੇ ਜੀ ਚੁੱਗੇ ਆ ਵਿਚਾਰੇ, ਡੇਲੀ ਰੋਟੀ ਬਣਾ ਕੇ ਖਾਂਦੇ ਆ ਡੇਲੀ।
ਜਾਂਦੇ ਇੰਡੀਆ ਲਿਆ ਲਿਆ
ਤੁਸੀਂ ਆਓ, ਮੌਕਾ ਦੇਖੋ, ਆਓ ਚਲੋ ਦੇਖੋ ਵੀ ਉਹ ਉੱਥੇ ਹੀ ਰੋਟੀ ਆਓ ਮੇਰੇ ਨਾਲ ਚੱਲੋ, ਤੁਹਾਨੂੰ ਦਿਖਾਉਂਦਾ ਮੈਂ ਲਾਈਵ।
ਉੱਥੇ ਗੈਸ ਜਿੱਦਾਂ ਰੱਖਿਆ, ਉੱਥੇ ਰੋਟੀ ਬਣਾਉਂਦੇ, ਉੱਥੇ ਹੀ ਖਾਂਦੇ ਆ।
ਹਾਂਜੀ, ਜੇ ਮੈਂ ਗਲਤ ਹੋਊਂਗਾ, ਜੋ ਤੁਸੀਂ ਚੋਰ ਦੀ ਸਜ਼ਾ ਮੈਂ ਭੁਗਤਣ ਨੂੰ ਤਿਆਰ ਹੈ, ਪਰ ਜੇ ਸੱਚਾ ਹੈਗਾ ਆਂਦਾ ਤੇ ਸਾਰੇ ਉਹ ਤਾਂ ਮੇਰੀ ਹਮਦਰਦੀ ਕਰਕੇ ਆਏ ਨਾ। ਮੇਰਾ ਕੋਈ ਪੋਲਿਟਿਕਸ ਨਾਲ ਕੋਈ ਤਾਲੁਕਾਤ ਨਹੀਂ ਹੈਗਾ। ਹਾਂ, ਅਸੀਂ ਇਹਨੂੰ ਵੋਟਾਂ ਪਾ ਕੇ ਜਿਤਾਇਆ। ਹਾਂਜੀ, ਮੈਂ ਇੱਥੇ ਦਾ ਵੋਟਰ ਹੈ, ਇਹਦੇ ਨਾਲ ਇਹਦੇ ਉੱਥੇ ਦਾ। ਇਹ ਗਲਤ ਆਪਣੇ ਬੱਚਿਆਂ ਨੂੰ ਕਰ ਰਿਹਾ ਵੀ ਲੋਕ ਹਜੇ ਤਾਜੀ ਪਹਿਲਾਂ ਵੀ ਇਹਦੇ ਨਾਲ ਕਿਸੇ ਧੀ ਭੈਣ ਘਰ 'ਚ ਚੱਜਦੇ ਬੰਦੇ ਨਹੀਂ ਹੈਗੇ, ਇਹ ਪਠਾਨ ਲੋਕ ਨਹੀਂ ਹੈਗੇ, ਇਹ ਨੰਗੇ ਆ, ਨੰਗੇ ਕੱਛੇ ਦੇ ਨੰਗੇ ਆ ਇੱਦਾਂ ਦੇ ਬੰਦੇ। ਹੁਣੀ ਤਾਜੀ ਕੋਈ ਬੋਲੂਗਾ ਨਹੀਂ, ਮੀਡੀਆ ਕੋਈ ਨਹੀਂ ਬੋਲੂਗਾ। ਹਜੇ ਹਜੇ ਗੱਲ ਹੋਈ ਹੈ ਉੱਠੀ ਦੇ ਮੁੰਡੇ ਦੀ। ਦੱਸੋ, ਇਹ ਕੰਮ ਹੈ MLA ਦੇ? ਅਨਪੜ੍ਹ MLA, ਪਤਾ ਸਤਾ ਹੈ ਨਹੀਂ ਕਿ ਉਹਨੂੰ ਕਿੱਦਾਂ ਕੀ ਗੱਲ ਕਰਨੀ, ਕੀ ਨਹੀਂ ਕਰਨੀ। ਜੇ ਐਸਾ ਹੁੰਦਾ ਆਂਦਾ ਮੇਲਾ ਚਲਵਾਉਂਦਾ, ਇੰਨੇ ਸਾਲ ਤੋਂ ਚੱਲਦਾ ਆ ਰਿਹਾ ਮੇਲਾ, ਹੁਣ ਬਲੇਮ ਮੇਰੇ ਤੇ ਲਾ ਰਿਹਾ। ਵੀ ਅਸਲ ਹੈਗਾ ਸੱਚਾ ਹੀ ਹੈ, ਸਾਹਮਣੇ ਆਂਦਾ ਸ਼ੁਕੀ ਆ ਕੀ ਗੱਲ ਕੀਤੀ, ਤੂੰ ਆ ਕਿਉਂ ਕੀਤਾ, ਮੈਨੂੰ ਕਿਉਂ ਬਦਨਾਮ ਕਰ ਰਿਹਾ? ਮੈਂ ਛਾਤੀ ਤੋੜ ਕੇ ਕਹਿ ਰਿਹਾ, ਮੈਂ ਔਰ ਮੇਰਾ ਕਾਰਨ ਕੋਈ ਵੀ ਹੋਊਗਾ, ਇਹ ਜ਼ਿੰਮੇਵਾਰ ਹੋਊਗਾ। ਮੈਨੂੰ ਪਤਾ ਇਹਨੇ ਮੇਰੇ ਤੇ ਪਰਚਾ ਪਵਾਉਣਾ, ਕਿਉਂ ਸਰਕਾਰ ਅਗਲੇ ਦੀ ਹੈ, ਪਵਾ ਲਏ, ਮੈਨੂੰ ਕੋਈ ਪਰਵਾਹ ਨਹੀਂ। ਮੈਂ ਮਰਨ ਮਿਟਣ ਨੂੰ ਹੈ, ਮੈਨੂੰ ਕੋਈ ਪਰਵਾਹ ਨਹੀਂ। ਪਰ ਇਹ ਭਗਵੰਤ ਮਾਨ ਨੂੰ ਵੀ ਤੁਹਾਡੇ ਪ੍ਰਤੀ ਮੈਂ ਕਹਿਣਾ ਚਾਹੁੰਦਾ, ਔਰ ਕੇਜਰੀਵਾਲ ਨੂੰ ਵੀ, ਔਰ ਪ੍ਰਧਾਨ ਮੰਤਰੀ ਨੂੰ ਵੀ, ਔਰ ਮੈਂ SC commissioner ਕੋਲ ਵੀ ਜਾਊਂਗਾ ਵੀ ਮੇਰੇ ਨਾਲ ਧੱਕਾ ਕਰੇ ਜਾ ਰਿਹਾ, ਕਿਉਂਕਿ ਮੈਂ ਵਾਲਮੀਕੀ ਹਾਂ ਔਰ ਮੇਰੇ ਸਮਾਜ ਦੇ ਕਿਸੇ ਨੇ ਵੀ ਮੇਰੀ ਆ ਕੇ ਪੁੱਛ ਨਹੀਂ ਕਰਨੀ, ਕਿਉਂਕਿ ਇਹਨਾਂ ਦੱਲੇ ਹੈ, ਇਹਨਾਂ ਦੱਲੇ ਬਣੇ ਹੋਏ ਹੈ, ਪੈਸੇ ਕਮਾ ਕਮਾ ਕੇ ਦੇ ਰਹੇ ਹੈ ਇਹਨਾਂ ਨੂੰ, ਉਹ ਚੰਗੇ ਆ।
ਠੀਕ ਹੈ।
ਮੇਰੀ ਗੱਲ ਸੁਣੋ, ਮੈਂ ਕਿਹਾ ਜਿਹੜਾ ਵਿਜੇ ਜਾਂਦਾ ਨਾ ਮੈਂ, ਉਹ ਵਾਲਮੀਕੀ ਬਰਾਦਰੀ ਦਾ ਨਾ, ਤੁਹਾਡੀ ਬਰਾਦਰੀ ਦਾ, ਜੇ ਉਹੀ ਸਾਥ ਨਹੀਂ ਦੇ ਰਿਹਾ ਤੇ ਫਿਰ ਕੀ ਬਣੂਗਾ? ਜਿਹੜੇ ਤੁਹਾਡੇ ਆਪਣੇ ਬੰਦੇ ਜਿਹੜੇ ਆ ਉਹੀ ਧੋਖਾ ਕਰਨ ਦੇ ਆ।
ਤਾਂ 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 ਇਹ ਤਾਂ ਹੀ ਤਾਂ ਮੈਂ ਆਤਮ ਹੱਤਿਆ ਕਰਨ ਨੂੰ ਆ ਗਿਆ ਮੈਂ।
ਮੇਰੀ ਗੱਲ ਤਾਂ ਸੁਣੋ, ਤੁਸੀਂ ਨਾ ਬੋਲੋ। ਉਹੀ ਨਹੀਂ ਸਾਥ ਦੇ ਰਿਹਾ, ਫਿਰ ਇਹ ਬਣੂਗਾ ਕੀ? ਇਹਦਾ ਹੱਲ ਮੈਂ ਤੁਹਾਨੂੰ ਦੱਸਣਾ। ਤੁਸੀਂ ਸਾਰੇ ਵਾਲਮੀਕੀ ਬਰਾਦਰੀ, ਤੇਰੇ ਬੰਦੇ ਮਗਰ 200, 300, 500, 1000 ਹੋਊਗਾ ਨਾ? ਮੇਰੀ ਗੱਲ ਸੁਣ ਲੈ ਧਿਆਨ ਨਾਲ, ਹੋਊਗਾ ਨਾ? ਤੁਸੀਂ ਵਾਲਮੀਕੀ ਬਰਾਦਰੀ ਕੋ ਕੁਛ ਨਾ ਕੁਛ ਤਾਂ ਤੇਰਾ ਵੀ ਰੈਪੂਟੇਸ਼ਨ ਕੋਈ ਮਗਰ ਸ਼ਹਿਰ ਦੇ ਵਿੱਚ ਵਜੂਦ ਹੋਵੇਗਾ। ਤੁਸੀਂ ਸਾਰੇ ਜਣੇ ਮਗੇ ਮੈਂ ਤੁਹਾਡੇ ਨਾਲ ਜਾ ਕੇ ਉਹਦੇ ਘਰ ਜਾ ਕੇ ਧਰਨਾ ਦੇ ਦੂੰ, ਪਰਾਸ਼ਰ ਦੇ ਜਾ ਕੇ ਧਰਨੇ ਤੇ ਬਹਿ ਜਾਓ, ਦਰੀਆਂ ਵਿੱਚ ਸਾਹਿਬ ਬਹਿ ਜਾਓ।
ਪ੍ਰੈਸ਼ਰ ਨਹੀਂ, ਇਹ 20 ਦਿਨ 25 ਦਿਨ
ਨਹੀਂ ਨਹੀਂ, ਹੁਣ ਮੈਂ ਜਦ ਮੈਂ ਤੁਹਾਨੂੰ ਕਹਿ ਰਿਹਾ ਇਹ।
25 ਦਿਨ ਪਹਿਲਾਂ ਪ੍ਰੈਸ਼ਰ ਨਹੀਂ ਇੱਕ ਕੱਢੀ ਸੀ, ਨਗਰ ਨਿਗਮ ਨੇ ਕਿਹਾ ਸੀਗਾ ਵੀ ਕਿਸੇ ਗਰੀਬ ਆਦਮੀ ਨੂੰ ਤੰਗ ਨਹੀਂ ਕਰਨਾ, ਫੈਸਟੀਵਲ ਚੱਲ ਰਿਹਾ, ਕਿਸੇ ਦੀ ਪਰਚੀ ਨਹੀਂ ਕੱਢਣੀ, ਇਹਨੂੰ ਲੱਗਣ ਦਿਓ। ਇਹਦੇ ਭਰਾ ਨੇ ਕਿਹਾ, ਡਿਪਟੀ ਮੇਅਰ ਨੇ। ਦੱਸੋ, ਇਹਦਾ ਮਤਲਬ ਅਪਰਾਧ ਵੀ ਬਣਦਾ? ਦੱਸੋ।
ਇਹਦਾ ਭਰਾ ਡਿਪਟੀ ਮੇਅਰ ਹੈ। ਇੱਕ ਪਾਸੇ ਤੁਸੀਂ ਕਹਿ ਰਹੇ ਗਰੀਬਾਂ ਨੂੰ ਫੜੀਆਂ ਨੂੰ ਨਹੀਂ ਪੈਸੇ ਲੈਣੇ, ਇੱਕ ਪਾਸੇ ਤੁਸੀਂ 10 ਲੱਖ ਰੁਪਏ ਸਾਡੇ ਕੋਲ ਮੰਗ ਰਹੇ।
ਮੈਂ ਕਿਹਾ ਬਾਬੂ ਜੀ ਗੱਲ ਸੁਣੋ।
ਬਿਲਕੁਲ।
ਸਿੱਧੀ
ਮਤਲਬ ਇਹ ਪਹਿਲੀ ਵਾਰ ਇਹ ਕੁਝ ਵਾਪਰ ਰਿਹਾ ਹੈ ਜੀ?
ਹਾਂਜੀ, ਪਹਿਲੀ ਵਾਰ ਦੇਖਿਆ ਜੀ ਅਸੀਂ ਚਾਂਸ, ਅਸੀਂ ਨਹੀਂ ਦੇਖਿਆ ਜੀ ਹਜੇ ਇੰਨੇ ਸਾਲਾਂ 'ਚ।
ਤਾਂ ਗੱਲਬਾਤ ਕੀਤੀ, ਇਹਨਾਂ ਦਾ ਇਹ ਕਹਿਣਾ ਹੈ ਕਿ ਇੱਥੋਂ ਦੇ ਠੇਕੇ ਦੇ ਵਿੱਚ ਜਿਹੜਾ ਸਾਨੂੰ ਮਿਲਿਆ ਉਹਦੇ ਬਾਬਤ 10 ਲੱਖ ਰੁਪਏ ਦੀ ਮੰਗ ਸਾਡੇ ਤੋਂ ਜਿਹੜੇ ਪੱਪੀ ਪਰਾਸ਼ਰ ਨੇ, ਇੱਥੋਂ ਦੇ MLA ਨੇ, ਉਹਨਾਂ ਵੱਲੋਂ ਕੀਤੀ ਗਈ। ਅਸੀਂ ਨਹੀਂ ਦਿੱਤਾ ਤਾਂ ਇੱਥੇ ਆ ਕੇ ਕੱਲ੍ਹ ਦਾ ਸਾਡਾ ਕੰਮ ਰੁਕਵਾ ਦਿੱਤਾ ਗਿਆ। ਇਸ ਵਿਸ਼ੇ ਤੇ MLA ਦਾ ਇਹ ਕਹਿਣਾ, ਉਹਨਾਂ ਦੇ ਪੱਖ ਲੈਣ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਦਾ ਇਸ ਤੇ ਕੀ ਜਵਾਬ ਹੈ ਉਹ ਵੀ ਤੁਹਾਡੇ ਸਾਹਮਣੇ ਰੱਖਾਂ।
ਆਪ ਕਹਾਂ ਸੇ ਆਏ ਹੋ?
हम तो बहुत दूर के हैं सर, उज्जैन महाकाल से। हाँ, उज्जैन के हैं हम। क्या करें, दशहरा करके आए थे और सब ऐसे ही बैठे, ना तो मेला सही से चल रहा ना दुकान लग रही हमारी, और पर्ची के भी इतना इतना महंगाई हो गया तो कहाँ से कर सकते, कहाँ से इतना पर्ची का हम कमाएंगे सर? हाँ जी, नहीं सर, ये तो अपने ठेकेदार है, इनका क्या बोलेंगे हम, इतना तो नहीं। नहीं नहीं सर, कमेटी वाले आ रहे हैं, वही परेशान कर रहे हैं, बस बस वही है।
ਸਾਰੇ ਫੜੀਆਂ ਆਪਣੇ ਮੇਲਾ ਖਤਮ ਹੋਣਾ ਚੱਲ ਜਾਣਾ ਇਹਨਾਂ ਨੇ। ਆਹ ਸਾਰੀ ਫੜੀਆਂ ਦੇਖੋ, ਉਹ ਕਿੱਥੋਂ ਕਿੱਥੋਂ ਆਏ ਇਹ ਲੋਕ, ਕਿਤਨੇ ਦਿਨ ਸੇ ਤੰਗ ਹੋ ਰਹੇ ਆਪ?
हमको 10 दिन हो गए बाजी तंग होते होते, 10 दिन।
ਆਂਦੀ ਹੈ ਤੰਗ ਕਰ।
ਕੌਣ ਤੰਗ ਕਰਤਾ ਹੈ?
ये कमेटी आंदी है वही तंग करती।
ਠੇਕੇਦਾਰ ਤੰਗ ਕਰਤਾ ਹੈ?
ठेकेदार नहीं करता तंग। हाँ, वो कमेटी तंग करते, बंद करो बंद करो दुकान है बस।
ਜਦੋਂ ਵੀ ਵੀਰ ਜੀ ਦੁਕਾਨ ਖੋਲਦੇ ਆ ਜਦ ਹੀ ਬੰਦ।
ਇੱਕ ਮਿੰਟ।
ਅੱਜ ਦੀ ਥੋੜੀ ਲੱਗਣ ਲੱਗੀ ਹੈ ਇੱਥੇ, ਪਹਿਲਾਂ ਪੁਰਾਣਾ 50 ਸਾਲ ਹੋ ਗਏ ਇੱਥੇ ਮੇਲਾ ਲੱਗਦੇ ਨੂੰ, 100 ਸਾਲ ਪਹਿਲਾਂ ਦੀਆਂ ਦੁਕਾਨਾਂ ਲੱਗਦੀਆਂ, ਜੇ ਤਾਂ ਅੱਜ ਲੱਗੀਆਂ ਹੁਣ ਫਿਰ ਤਾਂ ਗੱਲ ਵੱਖਰੀ ਆ। ਜਦੋਂ ਵੀਰ ਜੀ ਦੁਕਾਨ ਖੋਲਦੇ ਆ ਉਦੋਂ ਹੀ ਬੰਦ, ਜਦੋਂ ਮਾੜੀ ਜਿਹੀ ਹੁਣ ਖੋਲੀ ਆ ਹੁਣ ਹੀ ਆਣਾ ਤੇ ਪ੍ਰਸ਼ਾਸਨ ਬਿਲਕੁਲ ਬੰਦ।
ਦੇਖੋ, ਦੱਸੋ ਕੋਈ ਜਾਮ ਲੱਗ ਰਿਹਾ ਜੀ? ਇਹ ਤਾਂ ਇੱਕ ਬਹਾਨਾ ਹੈ ਪੈਸੇ ਬਣਾਉਣ ਦਾ, ਬਸ ਪੈਸੇ ਦੇ ਦਿੰਦੇ।
ਪੈਸੇ ਦੇ ਦੇ ਫਿਰ ਜਾਮ ਖੋਲ ਜੂ।
ਲੈ ਹੋਰ ਪਿਛਲੇ ਸਾਲ ਇਹੀ ਹੋਇਆ।
ਆਏ ਸਾਲ ਹੀ ਐਂ ਲੱਗਦੀਆਂ?
ਹਾਂਜੀ, ਹਰ ਸਾਲ ਲੱਗਦੀਆਂ ਭਾਜੀ।
ਪੰਜਾਬ ਪਹਿਲਾਂ ਹੀ ਮੇਰੇ ਜਨਮ ਤੋਂ ਪਹਿਲਾਂ ਦੇ ਲੱਗਿਆ, ਮੇਰੇ ਇੱਥੇ ਦਾ ਜਨਮ ਹੈ।
ਬਹੁਤ ਜ਼ਿਆਦਾ ਟਾਈਮ ਹੋ ਗਿਆ ਭਾਜੀ, ਇਦਾਂ ਹੀ ਦੁਕਾਨਾਂ ਲੱਗਦੀਆਂ ਵਾ।
ਮੇਲਾ ਇਹਦੇ ਕਰਕੇ ਹੀ ਮੇਲਾ ਮੇਲਾ ਜਿਹੜਾ ਹੈਗਾ ਇਹਨਾਂ ਕਰਕੇ ਹੀ ਮੇਲਾ ਹੈ।
ਇਹ ਤੇ ਦੁਕਾਨਾਂ ਜੀ, ਦੁਕਾਨਾਂ ਹੋਣਗੀਆਂ, ਦੁਕਾਨਾਂ ਹੁੰਦੀਆਂ ਫੇਰ ਹੀ ਮੇਲਾ ਹੁੰਦਾ ਵੀਰੇ, ਹਨਾ? ਦੁਕਾਨਾਂ ਨਾਲ ਹੀ ਮੇਲਾ ਵੀਰ ਜੀ। ਆ ਮਾੜੀ ਦੁਕਾਨ ਖੋਲਦੇ ਆ ਜਦ ਹੀ ਆ ਜਾਂਦੇ ਨੇ ਕਿ ਬੰਦ, 7-8 ਦਿਨ ਹੋ ਗਏ ਭਾਜੀ, ਰੋਜ਼ ਪਰੇਸ਼ਾਨ, ਇੰਨਾ ਪਰੇਸ਼ਾਨ ਹੋਏ ਪਿਆ ਪੁੱਛੋ ਨਾ। ਕਰਜ਼ਾ ਚੱਕ ਚੱਕ ਕੇ ਮਾਲ ਪਾਇਆ ਹੋਵੇਗਾ, ਠੀਕ ਆ। ਇੰਨੀ ਪਰੇਸ਼ਾਨਗੀ ਤਾਂ ਕਦੇ ਜ਼ਿੰਦਗੀ 'ਚ ਨਹੀਂ ਝੱਲੀ ਹੈਗੀ ਜਿੰਨੀ ਝੱਲੀ ਜਾਂਦੇ ਆ। ਨਾ ਨਾ ਜੀ, ਇੱਧਰੋਂ ਕੋਈ ਪਰੇਸ਼ਾਨੀ ਨਹੀਂ ਹੈਗੀ।
ਉਹ ਇਹ ਕਹਿ ਰਿਹਾ ਵੀ ਮੈਨੂੰ ਕੰਪਲੇਂਟਾਂ ਆ ਰਹੀਆਂ, ਵੀ ਤੈਨੂੰ ਇੱਕ ਪਾਸੇ ਤੇਰਾ ਭਰਾ ਤਾਂ ਉਹ ਕਹਿ ਰਿਹਾ, ਇੱਕ ਪਾਸੇ ਤੂੰ ਕਹਿੰਦਾ ਕੰਪਲੇਂਟਾਂ, ਕਿਹੜੀ ਕੰਪਲੇਂਟ ਆ ਰਹੀਆਂ? ਕੰਪਲੇਂਟਾਂ ਉਹ ਕਰ ਰਹੇ ਆ ਜਿਨ੍ਹਾਂ ਕੋਲ ਇਹ ਚਿੱਟਾ ਬਕਵਾ ਰਿਹਾ, ਜਿਨ੍ਹਾਂ ਕੋਲ ਨਸ਼ਾ ਬਕਵਾ ਰਿਹਾ, ਉਹਨਾਂ ਤੋਂ ਕਰਵਾ ਰਿਹਾ ਇਹ, ਉਹਨਾਂ ਤੋਂ ਕਰਵਾ ਰਿਹਾ ਇਹ।
ਔਰ ਇਹੀ ਸਾਡੇ ਨਾਲ ਸੀਗੇ ਕੱਲ, ਇਹੀ ਸਾਡੇ ਨਾਲ ਖੜੇ ਸੀਗੇ। ਹਾਂ ਬਈ,
ਸਤਿ ਸ਼੍ਰੀ ਅਕਾਲ।
ਕੌਣ ਤੁਹਾਨੂੰ ਤੰਗ ਕਰ ਰਿਹਾ?
ਕੌਣ ਤੰਗ ਕਰ ਰਿਹਾ?
ਵੀਰ ਜੀ ਗੱਡੀਆਂ ਆਉਂਦੀਆਂ ਨੇਗੀਆਂ, ਚੱਕ ਲਓ ਦੁਕਾਨਾਂ, ਬੰਦ ਕਰ ਦਿਓ ਜੀ ਦੁਕਾਨਾਂ। 8 ਦਿਨ ਹੋ ਗਏ, ਰੋਜ਼ ਦਾ ਕੰਮ ਇਹੀ ਹੈ ਵੀਰੇ। 8 ਦਿਨ ਅਸੀਂ ਕੀ ਕਰੀਏ ਯਾਰ? ਅਸੀਂ ਠੇਕੇਦਾਰ ਨਹੀਂ ਤੰਗ ਕਰਦਾ, ਇਹ ਨਹੀਂ ਸਾਨੂੰ ਤੰਗ ਕਰਦੇ ਹੈਗੇ। ਗੱਡੀਆਂ ਆਉਂਦੀਆਂ, ਕਾਰਪੋਰੇਸ਼ਨ ਵਾਲੀਆਂ ਗੱਡੀਆਂ ਨੇ ਉਹ, ਇੱਕ ਬਲੈਰੋ ਗੱਡੀ ਆਉਂਦੀ, ਇੱਕ ਵੱਡਾ ਟਰਾਲਾ ਆਉਂਦਾ ਵਾ, ਅਸੀਂ ਬੰਦ ਕਰ ਦਿਓ ਜੀ, ਬੰਦ ਕਰ ਦਿਓ। ਰੋਜ਼ ਦਾ ਕੰਮ, ਅਸੀਂ ਵੀ ਕਿਰਾਇਆ ਦੇਣਾ ਜੀ, ਅਸੀਂ ਗਾਂਹ ਤੋਂ ਸਮਾਨ ਚੱਕ ਕੇ ਲੈ ਕੇ ਆਏ ਆ।
ਉਹ ਚੱਕ ਕੇ ਇਹ ਆਤਮ ਹੱਤਿਆ ਕਰਨ ਦੀ ਨੌਬਤ ਤਾਂ ਆਈ ਹੈ ਕਿਉਂਕਿ ਇਹ ਵਿਚਾਰੇ ਮੇਰੇ ਕਰਕੇ ਆਏ ਆ। ਉਹਨਾਂ ਨੂੰ ਪਤਾ ਲੱਗ ਗਿਆ ਵੀ ਸ਼ੌਕੀ ਦਾ ਮੇਲਾ ਹੈਗਾ, ਦੂਰ ਦੂਰੋਂ ਆਉਂਦੇ ਸਾਰੇ, ਇਹ ਮੇਰੇ ਕਰਕੇ।
ਤੁਹਾਡੇ ਕਰਕੇ ਹੀ ਆਉਂਦੇ ਆ ਅਸੀਂ,
ਇਹ ਸਾਰੇ ਮੇਰੇ ਕਰਕੇ, ਕਿਉਂਕਿ ਮੈਂ ਇਹਨਾਂ ਦਾ
ਅਸੀਂ ਪ੍ਰੇਮ ਕਰਕੇ ਆਉਂਦੇ ਆ ਤੇ ਉਹ ਪ੍ਰੇਮ ਕਰਕੇ ਆਉਂਦੇ ਆ।
ਇਹਨਾਂ ਕੋਲ ਧੱਕਾ ਨਹੀਂ ਕਰਦਾ ਇਹਨਾਂ ਨਾਲ, ਹੋਰ ਠੇਕੇ ਧੱਕਾ ਕਰਦੇ ਆ, ਮੈਂ ਇਹਨਾਂ ਨਾਲ ਧੱਕਾ ਨਹੀਂ ਕਰਦਾ। ਤੇ ਇਹੀ ਕਾਰਨ ਹੈ, ਇਹ ਚੱਕ ਕੇ ਕੱਲ ਮੈਨੂੰ ਚੱਕਣ ਲੱਗੇ ਸਾਰਾ ਕਮੇਟੀ। ਮੈਂ ਕਿਹਾ ਮੇਰੇ ਕਰਕੇ ਮੇਰੇ ਤੇ ਬੇਇੱਜ਼ਤੀ ਹੋ ਜੂਗੀ, ਮੈਂ ਤਾਂ ਇਹਨਾਂ ਜਲੀਲ ਇਹਨਾਂ ਕਰਕੇ ਹੋਇਆ, ਫਿਰ ਤਾਂ ਮੈਨੂੰ ਇਹ ਨਾਲ ਜਾ ਕੇ ਮੈਨੂੰ ਉੱਥੇ ਆਤਮ ਹੱਤਿਆ ਕਰਨੀ ਪੈਣੀ ਸ਼ੁਰੂ ਹੋਈ।
ਤੰਗ ਹੋ ਰਹੇ ਹੋ ਤੁਸੀਂ?
ਬਹੁਤ ਜ਼ਿਆਦਾ ਪਰੇਸ਼ਾਨ ਆ ਭਾਜੀ ਅਸੀਂ। ਤਰਪੈਲਾਂ ਲਾ ਦਿੰਦੇ ਆ ਭਾਜੀ, ਇੰਨੀਆਂ ਮਹਿੰਗੀਆਂ ਜਗ੍ਹਾ ਲਈਆਂ, ਖਰਚੇ ਇੰਨੇ ਸਾਡੇ ਕੋਲ ਪੂਰੇ ਕਿੱਥੋਂ ਹੁੰਦੇ, ਗਰੀਬ ਬੰਦੇ ਆ ਅਸੀਂ, ਉੱਤੇ ਆ ਕੇ ਧੱਕਾ ਕਰਦੇ ਆ, ਆ ਕੇ ਕਹਿੰਦੇ ਤਰਸੋਟੀਆਂ ਮਾਰਦੇ, ਮੁੜ ਕੇ ਤਰਪੈਲਾਂ ਲਾਉਣੀਆਂ ਪੈਂਦੀਆਂ, ਪਰੇਸ਼ਾਨ ਹੋ ਗਏ ਭਾਜੀ ਅਸੀਂ।
ਠੇਕੇਦਾਰ ਤੰਗ ਕਰ ਰਿਹਾ?
ਹਾਂਜੀ।
ਨਹੀਂ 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 ਭਾਜੀ, ਕਾਰਪੋਰੇਸ਼ਨ ਵਾਲੇ ਆਉਂਦੇ ਆ ਭਾਜੀ, ਕਾਰਪੋਰੇਸ਼ਨ ਵਾਲੇ ਆਉਂਦੇ ਆ, ਉਹ ਦੁਕਾਨਾਂ ਬੰਦ ਕਰਾਉਂਦੇ ਭਾਜੀ ਆਣ ਕੇ। ਇਹ ਹਰ ਸਾਲ ਲੱਗਦੀਆਂ ਭਾਜੀ, ਘੱਟੋ ਘੱਟ ਮੇਰੇ ਹਿਸਾਬ ਨਾਲ 30 ਸਾਲ ਹੋ ਗਏ ਸ਼ਾਇਦ ਜੀ, 30 35 ਸਾਲ ਹੋ ਗਏ, 50 ਸਾਲ ਹੋ ਗਏ, ਇੱਦਾਂ ਲਗਾਤਾਰ ਚੱਲ ਰਿਹਾ ਕੰਮ। ਪਤਾ ਨਹੀਂ ਆਹ ਮੇਲੇ ਦੇ ਵਿੱਚ ਸਾਰਾ ਮੇਲਾ ਖਰਾਬ ਹੋ ਗਿਆ। ਕੱਲ ਧਰਨਾ ਲੱਗਾ ਉੱਥੇ, ਬਾਊ ਜੀ ਨੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ, ਉੱਥੇ ਮੁੰਡਿਆਂ ਨੇ ਉੱਥੇ ਬਥੇਰੀ ਕੋਸ਼ਿਸ਼ ਕੀਤੀ ਵੀ ਨਹੀਂ ਨਹੀਂ ਨਹੀਂ, ਪਰ ਇਹ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੇ ਆ ਜੀ, ਹੱਦ ਤੋਂ ਵੱਧ ਜ਼ਿਆਦਾ ਇੰਨੇ ਪਰੇਸ਼ਾਨ ਹੋ ਗਏ ਆ।
ਤੇਲ ਵੀ ਪਾ ਲਿਆ।
ਇਹਨਾਂ ਨੇ ਪੈਸੇ ਲਾਏ ਆ, ਇਹਨਾਂ ਨੇ ਪੈਸੇ ਵੀ ਗਾੜੀ ਲੈਣੇ ਆ, ਜਿਹੜੀ ਸੱਚੀ ਗੱਲ ਆ। ਤੇ ਹੁਣ ਗੱਲ ਇਹ ਆ, ਜਦ ਕੰਮ ਹੀ ਨਹੀਂ, ਦੁਕਾਨਾਂ ਹੀ ਨਹੀਂ ਖੋਲਣ ਦਿੰਦੇ, ਇਹ ਵੀ ਪਰੇਸ਼ਾਨ, ਅਸੀਂ ਵੀ ਪਰੇਸ਼ਾਨ।
ਇਹ ਨੌਬਤ ਕੱਲ ਉਹ ਚੱਕ ਕੇ ਲੈ ਕੇ ਜਾਣੇ ਸੀ ਉਹਨਾਂ ਨੇ।
ਇਹ ਕੱਲ ਉਹਨਾਂ ਨੇ
ਕੱਲ ਡੋਲੇ ਤੱਕ ਰੁਕ ਗਿਆ। ਰਾਮਲੀਲਾ ਹੁੰਦੀ ਹੈ ਇੱਥੇ ਜੀ, ਕੱਲ ਡੋਲੇ ਤੱਕ ਰੁਕ ਗਿਆ ਸਾਰਾ ਦਰੇਸੀ ਬੰਦ ਸੀ, ਸਾਰੀਆਂ ਲਾਈਟਾਂ ਬੰਦ ਹੋਈਆਂ ਇੱਥੇ ਚੱਲਦੇ ਕੰਮ ਦੇ ਵਿੱਚ। ਹਾਂਜੀ ਹਾਂਜੀ, ਕੱਲ ਸ਼ਨੀਵਾਰ, ਅੱਜ ਐਤਵਾਰ ਆ, ਆਹੀ ਕੱਲ ਸਾਡੇ ਦੋ ਕਮਾਈ ਦੇ ਦਿਨ ਆ ਜੀ।
ਬਾਈ ਚ ਸਰਕਾਰ ਆਈ ਹੈ, ਜਦ ਦੀ MLA ਬਣਿਆ, ਇਹਨੇ ਜਦ ਪੰਗਾ ਪਾਇਆ, ਉਹ ਕਦੀ ਨਹੀਂ ਪੰਗਾ ਪਾਇਆ।
ਚੌਂਕ ਦੇ ਵਿੱਚ ਪਬਲਿਕ ਸਾਡੀ ਕਰਕੇ ਪਾਇਆ ਵਾ।
ਐਲੀਗੇਸ਼ਨ ਤਾਂ ਮੈਂ ਵੀ ਲਾ ਸਕਦਾ ਵੀ ਤੁਸੀਂ ਮੇਰੇ ਤੋਂ ਰੋਕ ਕੇ ਹੁਣ 20 ਲੱਖ ਰੁਪਈਆ ਮੰਗਦੇ ਪਏ ਹੋ। ਐਲੀਗੇਸ਼ਨ ਦਾ ਸਬੂਤ ਚਾਹੀਦਾ।
ਉਹ ਕਹਿੰਦੇ ਕਾਰਵਾਈ ਕਰਵਾਈ ਜਾ ਰਹੀ ਹੈ।
ਕਾਰਵਾਈ ਕਰਾਉਣੀ ਆ ਕਿ ਕੋਈ ਨਜਾਇਜ਼ ਅਗਰ ਸੜਕ ਦੇ ਉੱਤੇ ਆਪਣੀ ਦਾਦਾਗਿਰੀ ਜਮਾ ਕੇ ਕਿਸੇ ਗਰੀਬ ਤੋਂ 2000 ਰੁਪਈਆ ਹਰ ਰੋਜ਼ ਦਾ ਲੈ ਰਿਹਾ ਜਾਂ 1000 ਰੁਪਈਆ ਲੈ ਰਿਹਾ, ਇਹ ਕੋਈ ਗੁੰਡਾ ਟੈਕਸ ਆ? ਸੜਕ ਦੇ ਉੱਤੇ ਲਾ ਕੇ ਕਾਰਪੋਰੇਸ਼ਨ ਦੀ ਜਗ੍ਹਾ, ਸੜਕ ਕਾਰਪੋਰੇਸ਼ਨ ਦੀ, ਆਮ ਜਨਤਾ ਟੈਕਸ ਦਿੰਦੀ ਆ, ਉੱਤੋਂ ਲੰਘਦੇ ਆ ਲੋਕ। ਜੇ ਕੱਲ ਨੂੰ ਕਿਸੇ ਦਾ ਪਰਿਵਾਰ ਦਾ ਜੀ ਬਿਮਾਰ ਹੋ ਕੇ ਐਂਬੂਲੈਂਸ 'ਚ ਆ ਰਿਹਾ ਤਾਂ ਉਹਨੂੰ ਅੱਧਾ ਘੰਟਾ ਲੰਘਣ ਨੂੰ ਰਸਤਾ ਨਾ ਮਿਲੇ, ਉਹਦੇ ਨਾਲ ਕੋਈ ਭਾਣਾ ਵਾਪਰ ਜਵੇ, ਕੌਣ ਜ਼ਿੰਮੇਵਾਰ ਆ? ਡੀਸੀ ਸਾਹਿਬ ਨੇ ਪਰਸੋਂ ਕਿਹਾ ਵਾ ਵੀ ਕੋਈ ਵੀ ਨਜਾਇਜ਼ ਜਿਹੜੀ ਮੇਲਾ ਵਾ, ਉਹ ਨਜਾਇਜ਼ ਸੜਕ ਦੇ ਉੱਤੇ ਨਹੀਂ ਲੱਗੂਗਾ। ਮੈਂ ਹਰ ਰੋਜ਼ ਕਰਾ ਰਿਹਾ, ਤੁਹਾਡੇ ਸ਼ਾਇਦ ਧਿਆਨ ਚ ਅੱਜ ਆਇਆ, ਰਾਜਨੀਤੀ ਰੋਟੀਆਂ ਅੱਜ ਸੇਕ ਰਹੀਆਂ ਨੇ। ਉਹ ਯਾਤਰਾ, ਮੈਂ ਵੀ ਸਨਾਤਨ ਧਰਮ ਨਾਲ ਜੁੜਿਆ ਹੋਇਆ ਬੰਦਾ ਵਾਂ। ਮੈਂ ਕਰੋਨਾ ਵੇਲੇ ਜਦੋਂ ਲੋਕ ਇਹ ਸਨਾਤਨੀ ਆਪਣੇ ਆਪ ਨੂੰ ਕਹਾਉਣ ਵਾਲੇ ਘਰ ਬੈਠੇ ਸੀ ਨਾ, ਉਦੋਂ ਮੈਂ ਕੱਲਾ ਬਾਲਾ ਜੀ ਦਾ ਝੰਡਾ ਲੈ ਕੇ ਕਰੋਨਾ 'ਚ ਨਿਕਲਿਆ। ਮੈਨੂੰ ਨਾ ਸਨਾਤਨ ਧਰਮ ਬਾਰੇ ਦੱਸਣ, ਮੈਂ ਆਪ ਸਨਾਤਨੀ ਆ। ਮੇਰੇ ਨਾਲ ਵੱਡੇ ਸਨਾਤਨੀ ਨਹੀਂ ਹੈਗੇ ਜਿਹੜੇ ਸਵਾ ਸਵਾ ਕਰੋੜ ਰੁਪਏ ਦਾ ਸਾਲ ਦਾ ਠੇਕਾ ਦੇ ਕੇ ਆਪਣੇ ਆਪ ਨੂੰ ਸਨਾਤਨੀ ਕਹਾਉਂਦੇ ਫਿਰਦੇ ਆ ਨਾ। ਇਹਨਾਂ ਦਾ ਜਵਾਬ ਵੀ ਮੈਂ ਆਰਟੀਆਈ ਪਾ ਕੇ ਲੈਣ ਲੱਗਿਆ ਵੀ ਦੋ ਹਿਸਾਬ ਜਨਤਾ ਦਾ ਪੈਸਾ ਕਿੱਥੇ ਜਾਂਦਾ। ਨਾਲੇ ਫੋਰਥ ਕਲਾਸ ਉਹ ਮੁਲਾਜ਼ਮ ਆ ਜਿਹੜਾ ਆਪਣੇ ਆਪ ਤੇ ਪਤਾ ਨਹੀਂ ਪਾਣੀ ਦੀ ਗਲਾਸ ਪਾ ਕੇ ਕਹਿ ਰਿਹਾ ਮੈਂ ਮਿੱਟੀ ਦਾ ਤੇਲ ਪਾਇਆ ਹੋਇਆ। ਉਹ ਫੋਰਥ ਕਲਾਸ ਮੁਲਾਜ਼ਮ ਆ, ਉਹ 1.25 ਕਰੋੜ ਦਾ ਠੇਕਾ ਕਿੱਥੋਂ ਲੈ ਲੂਗਾ? ਉਹਦੀ ਵੀ ਇਨਕੁਆਇਰੀ ਕਰਾਉਂਗਾ ਇਸ ਤੋਂ ਬਾਅਦ, ਨਾਲੇ ਉਹਦੇ ਤੇ ਮਾਨਹਾਨੀ ਦਾ ਦਾਅਵਾ ਕਰੂੰਗਾ ਸੋਮਵਾਰ ਨੂੰ।
ਤੇ ਜਿਹੜਾ ਹੁਣ ਜਿਹੜਾ ਮਾਹੌਲ ਜਿਹੜਾ ਵਾ ਕਾਫੀ ਗਰਮ ਹੋਇਆ ਹੋਇਆ ਵਾ।
ਦੇਖੋ, ਗਰਮ ਰਾਜਨੀਤੀ, ਲੋਕਾਂ ਨੇ ਆਪਣੀਆਂ ਰੋਟੀਆਂ ਸੇਕਣੀਆਂ ਨੇ ਗਰਮ ਠੰਡੇ। ਮੈਂ ਆਪਣੇ ਕਰਮ ਕਰਦਾ ਫਿਰਦਾ। ਮੈਂ ਆਪਣੇ ਹਲਕੇ ਦੇ ਵਿੱਚ ਮਹਾਮਾਈ ਦਾ ਜਾਗਰਣ ਆ, ਨਰਾਤਿਆਂ ਦੇ ਦਿਨ ਆ। ਮੈਂ ਮਹਾਮਾਈ ਦੇ ਚਰਨਾਂ 'ਚ ਹਾਜ਼ਰੀ ਲਵਾਉਂਦਾ ਵਾਂ। ਮੈਨੂੰ ਇਹਨਾਂ ਦੇ ਕੋਲੋਂ ਕੋਈ ਸਨਾਤਨ ਦਾ ਸਰਟੀਫਿਕੇਟ ਜਾਂ ਉਹਨਾਂ ਲੋਕਾਂ ਤੋਂ ਨਹੀਂ ਚਾਹੀਦਾ ਜਿਹੜੇ ਲੋਕ ਸਵਾ ਸਵਾ ਕਰੋੜ ਰੁਪਈਆ ਆਪਣੇ ਘਰਾਂ ਦੇ ਵਿੱਚ ਲੈ ਕੇ ਚਲੇ ਜਾਂਦੇ ਆ, ਕਿਸੇ ਸੰਸਥਾ ਦੇ ਉੱਤੇ ਲਾ ਕੇ ਦਿਖਾਉਣ। ਸੜਕ ਰੋਕਣ ਦਾ ਕੀ ਮਤਲਬ ਆ?
ਕੋਈ ਗੱਲਬਾਤ ਹੋਏਗੀ ਹੁਣ ਜਿਹੜਾ ਵਾ ਕਾਫੀ ਜਿਹੜਾ ਵਾ?
ਇਹ ਪ੍ਰਸ਼ਾਸਨ ਦਾ ਕੰਮ ਆ, ਪ੍ਰਸ਼ਾਸਨ ਕਰੇ, ਪ੍ਰਸ਼ਾਸਨ ਨੇ ਜਵਾਬ ਦੇਣਾ। ਅਸੀਂ ਲੋਕਾਂ ਨੇ ਸਾਨੂੰ ਪੁੱਛਣਾ, ਅਸੀਂ ਪ੍ਰਸ਼ਾਸਨ ਨੂੰ ਪੁੱਛਣਾ ਵੀ ਦੋ ਜੀ ਜਵਾਬ ਇਸ ਗੱਲ ਦਾ।
ਸੜਕ ਤੇ ਦੁਕਾਨਾਂ ਨਹੀਂ ਲੱਗਣ ਦਿੱਤੀਆਂ?
ਸੜਕ ਤੇ ਨਹੀਂ ਬਿਲਕੁਲ ਲੱਗਣ ਦਿੱਤੀਆਂ ਜਾਊਗੀਆਂ। ਜੇ ਫੀਲਡਿੰਗਾਂ ਸ਼ਾਹ ਰੋਡ ਸਾਫ਼ ਹੋ ਸਕਦਾ ਤਾਂ ਫਿਰ ਉਹ ਵੀ ਸਾਫ਼ ਹੀ ਹੋਊਗਾ।
ਠੀਕ ਹੈ।